ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ ਸਾਥੀਓ। ਇਸ ਸਮੇਂ ਅਸੀਂ ਬਾਈਪਾਸ ਤੇ ਮੌਜੂਦ ਹਾਂ। ਮਹਿੰਦੀਪੁਰ ਨੂੰ ਜਿਹੜਾ ਬਾਈਪਾਸ ਜਾਂਦਾ ਹੈ, ਸੜਕ ਜਾਂਦੀ ਹੈ ਔਰ ਇਹ ਜਿਹੜਾ ਬ੍ਰਿਜ ਹੈ ਉਹਦੇ ਉੱਤੇ ਮੌਜੂਦ ਹਾਂ। ਇੱਥੇ ਥੋੜ੍ਹੀ ਦੇਰ ਪਹਿਲਾਂ ਇੱਕ ਹਾਦਸਾ ਹੋ ਜਾਂਦਾ, ਵੱਡਾ ਹਾਦਸਾ ਹੋ ਜਾਂਦਾ। ਆ ਜਿਹੜੀ ਬੱਸ ਤੁਸੀਂ ਸਕੂਲ ਦੀ ਬੱਸ ਦੇਖ ਪਾ ਰਹੇ ਹੋ, ਇਹ ਸ਼੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਆਸਲ ਉਤਾੜ, ਔਰ ਦੱਸਿਆ ਜਾ ਰਿਹਾ ਤਰਨ ਤਾਰਨ ਸਾਈਡ ਤੋਂ ਦੋ ਬੱਸਾਂ ਆ ਰਹੀਆਂ ਸਨ ਇੱਕੋ ਸਕੂਲ ਦੀਆਂ, ਜਿਨ੍ਹਾਂ ਨੇ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਜਾਣਾ ਸੀਗਾ ਔਰ ਉੱਥੇ ਕਨਫਰੈਂਸ ਹੋਣੀ ਸੀ ਕਾਨਫਰੰਸ ਹੋਣੀ ਸੀਗੀ ਔਰ ਵਿਸ਼ਵ ਸਿੱਖ ਵਿੱਦਿਅਕ ਕਾਨਫਰੰਸ ਹੋਣੀ ਸੀਗੀ ਮਿਤੀ ਇੱਕੀ, ਬਾਈ, ਤੇਈ ਨਵੰਬਰ ਦੋ ਹਜ਼ਾਰ ਚੌਵੀ ਨੂੰ, ਜਾਣੀ ਕਿ ਅੱਜ, ਕੱਲ੍ਹ ਤੇ ਪਰਸੋਂ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਵਿਖੇ। ਔਰ ਕਾਨਫਰੰਸ ਤੇ ਇਹ ਬੱਸਾਂ ਜਿਹੜੀਆਂ ਜਾ ਰਹੀਆਂ ਸਨ, ਇੱਕ ਬੱਸ ਵਿੱਚ ਬੱਚੇ ਦੱਸਿਆ ਜਾ ਰਿਹਾ ਸਵਾਰ ਸਨ ਔਰ ਦੂਜੀ ਬੱਸ ਵਿੱਚ ਟੀਚਰ ਸਾਹਿਬਾਨ ਜਿਹੜੇ ਸਵਾਰ ਸਨ ਔਰ ਬੱਸਾਂ ਆਪਸ 'ਚ ਟਕਰਾ ਜਾਂਦੀਆਂ, ਕਿਉਂਕਿ ਦੱਸਿਆ ਜਾ ਰਿਹਾ ਪਿੱਛੋਂ ਇਹ ਜਦੋਂ ਬੱਸਾਂ ਬੰਗਾ ਵਾਲੀ ਸਾਈਡ ਤੋਂ ਆ ਰਹੀਆਂ ਸਨ, ਇਹਨਾਂ ਨੇ ਗੜ੍ਹਸ਼ੰਕਰ ਵੱਲ ਨੂੰ ਜਾਣਾ ਸੀ ਔਰ ਰਸਤਾ ਭਟਕ ਜਾਂਦੇ ਆ, ਜੋ ਸ਼ੁਰੂਆਤੀ ਜਾਣਕਾਰੀ ਅਸੀਂ ਇਕੱਠੀ ਕਰ ਪਾਏ ਆ। ਔਰ ਜਿਹੜੀ ਬੱਸ ਅੱਗੇ ਹੁੰਦੀ ਹੈ ਉਸ ਬੱਸ ਦਾ ਡਰਾਈਵਰ, ਕਿਉਂਕਿ ਇੱਧਰਲੇ ਪਾਸੇ ਟਰਨ ਲੈਣਾ ਨਾ ਜੇ ਗੜ੍ਹਸ਼ੰਕਰ ਨੂੰ ਜਾਣਾ, ਤਾਂ ਉਹ ਬ੍ਰੇਕ ਯਕਦਮ ਹੀ ਲਗਾ ਦਿੰਦਾ ਤੇ ਪਿਛਲੀ ਬੱਸ ਜਿਹੜੀ ਆ ਕੇ ਆ ਉਹ ਟਕਰਾ ਜਾਂਦੀ ਹੈ। ਸਕੂਲ ਦੀਆਂ ਦੋਨੋਂ ਸਕੂਲ ਦੀਆਂ ਬੱਸਾਂ ਆਪਸ 'ਚ ਭਿੜ ਜਾਂਦੀਆਂ, ਜਿਸ ਤੋਂ ਬਾਅਦ ਬੱਸਾਂ ਪਲਟ ਜਾਂਦੀਆਂ। ਕ੍ਰੇਨ ਦੀ ਮਦਦ ਨਾਲ ਬੱਸਾਂ ਨੂੰ ਸਿੱਧਾ ਕੀਤਾ ਗਿਆ ਔਰ ਹੁਣ ਤੁਸੀਂ ਦੇਖੋ ਕਿ ਟੋਚਨ ਪਾ ਕੇ ਇੱਕ ਸਾਈਡ ਤੇ ਵੀ ਲਿਜਾਇਆ ਜਾਵੇਗਾ। ਬੱਸ ਦੇ ਤੁਸੀਂ ਹਾਲਾਤ ਦੇਖ ਲਓ, ਫਰੰਟ ਸ਼ੀਸ਼ਾ ਜਿਹੜਾ ਆ ਉਹ ਟੁੱਟ ਜਾਂਦਾ, ਬੈਕ ਸ਼ੀਸ਼ਾ ਜਿਹੜਾ ਆ ਉਹ ਵੀ ਟੁੱਟ ਜਾਂਦਾ, ਕਾਫੀ ਨੁਕਸਾਨ ਬਾਡੀ ਦਾ ਵੀ ਹੁੰਦਾ। ਡਰਾਈਵਰ ਸੀਟ ਜਿਹੜੀ ਹੈ ਤੁਸੀਂ ਦੇਖੋ ਉਹ ਵੀ ਇੱਕ ਪਾਸੇ ਢਲਕ ਜਾਂਦੀ ਹੈ ਔਰ ਬੱਸ ਦੇ ਅੰਦਰ ਹੀ ਕੱਚ ਕੱਚ ਨਜ਼ਰ ਆ ਰਿਹਾ। ਜੇ ਦਿਖਾਈ ਜਰਾ ਇੱਧਰ ਆਈ, ਔਰ ਛੋਟੇ ਛੋਟੇ ਬੱਚਿਆਂ ਦੀਆਂ ਚੱਪਲਾਂ ਵੀ ਨਜ਼ਰ ਆ ਰਹੀਆਂ, ਤਾਂ it means ਬੱਚੇ ਛੋਟੇ ਹੋਣੇ ਆ ਬੱਸ ਵਿੱਚ।
ਬੱਚੇ ਨਹੀਂ ਤੇ ਟੀਚਰ ਟੀਚਰ ਸੀਗੇ।
ਹਾਂ, ਇਹ 'ਚ ਟੀਚਰ ਸੀਗੇ ਜਿਹੜੇ ਦੱਸਿਆ ਜਾ ਰਿਹਾ ਕਿ ਇੱਕ ਬੱਸ 'ਚ ਬੱਚੇ ਸੀ, ਇੱਕ 'ਚ ਟੀਚਰ ਸੀਗੇ, ਕਿ ਦੋਨਾਂ 'ਚ ਟੀਚਰ ਸੀਗੇ?
ਨਹੀਂ, ਇਹ ਦੋਨਾਂ 'ਚ ਸੀਗੇ। ਮੈਂ ਤਾਂ ਇੱਥੇ ਛੱਡਣ ਚੱਲਾ ਉੱਥੇ।
ਅੱਛਾ, ਦੋਨਾਂ 'ਚ ਟੀਚਰ ਹੀ ਸੀਗੇ।
ਹਾਂਜੀ ਹਾਂਜੀ, ਮੈਂ ਛੱਡਣ ਚੱਲਾ ਇਹਨਾਂ ਟੋ ਕਰਕੇ।
ਠੀਕ ਹੈ ਜੀ, ਠੀਕ ਹੈ ਜੀ। ਤਾਂ ਜੋ ਮਦਦ ਕਰ ਰਹੇ ਨੇ, ਸ਼ੁਰੂਆਤੀ ਜਾਣਕਾਰੀ ਜਿਹੜੀ ਅਸੀਂ ਇਕੱਠੀ ਕੀਤੀ ਸੀ ਉਹ 'ਚ ਦੱਸਿਆ ਜਾ ਰਿਹਾ ਸੀ ਕਿ ਇੱਕ 'ਚ ਬੱਚੇ ਆ ਤੇ ਦੂਜੇ 'ਚ ਅਧਿਆਪਕ ਸਾਹਿਬਾਨ ਸੀਗੇ। ਹੁਣ ਪਤਾ ਲੱਗਿਆ ਕਿ ਦੋਨਾਂ ਬੱਸਾਂ ਵਿੱਚ ਅਧਿਆਪਕ ਸਾਹਿਬਾਨ ਹੀ ਸੀਗੇ, ਪਰ ਇੱਥੇ ਬੱਚੇ ਦਾ ਇੱਕ ਜਿਹੜਾ ਹੈ ਤੁਸੀਂ ਦੇਖੋ ਕਿ ਜੁੱਤੀ ਦਾ ਇੱਕ ਪੈਰ ਨਜ਼ਰ ਆ ਰਿਹਾ, ਤਾਂ ਹੋ ਸਕਦਾ ਕਿਸੇ ਅਧਿਆਪਕ ਦਾ ਬੱਚਾ ਨਾਲ ਹੋਵੇ। ਔਰ ਪਾਣੀ ਦੀਆਂ ਬੋਤਲਾਂ, ਹੋਰ ਬਹੁਤ ਸਾਰੀ ਸਮੱਗਰੀ ਜਿਹੜੀ ਹੈ ਉਹ ਅੰਦਰ ਨਜ਼ਰ ਆ ਰਹੀ ਹੈ। ਤਾਂ ਕਾਨਫਰੰਸ ਲਈ ਜਿਹੜਾ ਸਕੂਲ ਹੈ ਉਸ ਦੇ ਅਧਿਆਪਕ ਜਾ ਰਹੇ ਸਨ। ਇੱਕੀ, ਬਾਈ, ਤੇਈ ਨਵੰਬਰ ਨੂੰ ਕਾਨਫਰੰਸ ਜਿਹੜੀ ਜਾਣੀ ਕਿ ਅੱਜ, ਕੱਲ੍ਹ ਤੇ ਪਰਸੋਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਹੋਣੀ ਸੀਗੀ ਔਰ ਬੱਸਾਂ ਜਿਹੜੀਆਂ ਆ ਜਦੋਂ ਮਹਿੰਦੀਪੁਰ ਬਾਈਪਾਸ ਦੇ ਨਜ਼ਦੀਕ ਬ੍ਰਿਜ ਕੋਲ ਪਹੁੰਚਦੀਆਂ ਤਾਂ ਮੋਹਰਲੀ ਬੱਸ ਦਾ ਡਰਾਈਵਰ ਅਚਾਨਕ ਬ੍ਰੇਕ ਲਗਾ ਦਿੰਦਾ ਤੇ ਪਿਛਲੀ ਬੱਸ ਆ ਕੇ ਟਕਰਾ ਜਾਂਦੀ ਹੈ। ਔਰ ਤੁਸੀਂ ਦੇਖ ਪਾ ਰਹੇ ਹੋ ਕਿ ਕੱਚੇ ਹੀ ਕੱਚ ਹੈ, ਥੋੜਾ ਬਲੱਡ ਵੀ ਨਜ਼ਰ ਆ ਰਿਹਾ। ਸਕੂਲ ਦਾ ਨਾਮ ਇੱਕ ਵਾਰ ਫਿਰ ਤੋਂ ਇੱਕ ਵਾਰ ਤੋਂ ਫਿਰ ਦੱਸ ਦਿੰਦੇ ਆ, ਸ਼੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਆਸਲ ਉੱਤਰ। ਔਰ ਇਹ ਚੈਰੀਟੇਬਲ ਸੁਸਾਇਟੀ ਇਹਦੇ ਤੇ ਲਿਖਿਆ ਹੋਇਆ ਬੱਸ ਤੇ। ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚਦਾ ਹੈ, ਐਸਐਸਐਫ ਦੀ ਟੀਮ ਮੌਕੇ ਤੇ ਪਹੁੰਚਦੀ ਹੈ। ਜਿਹੜੀ ਸਹੂਲਤ ਦਿੱਤੀ ਜਾਂਦੀ ਹੈ, ਜਿਨ੍ਹਾਂ ਦੇ ਸੱਟ ਫੇਟ ਲੱਗੀ ਹੈ, ਚੋਟ ਲੱਗੀ ਹੈ, ਉਹਨਾਂ ਨੂੰ ਨੇੜਲੇ ਹਸਪਤਾਲਾਂ ਵਿਖੇ ਪਹੁੰਚਾਇਆ ਗਿਆ। ਤੁਸੀਂ ਦੇਖੋ ਕੱਚ ਹੀ ਕੱਚ ਖਿਲ ਰਿਹਾ। ਔਰ ਪਹਿਲਾਂ ਇੱਕ ਬੱਸ ਜਿਹੜੀ ਆ ਉਹਨੂੰ ਇੱਕ ਡਰਾਈਵਰ ਲੈ ਗਿਆ, ਲੇਕਿਨ ਦੱਸਿਆ ਜਾ ਰਿਹਾ ਕਿ ਕਾਫੀ ਜਿਹੜੇ ਸਵਾਰੀਆਂ ਸਵਾਰ ਸਨ ਉਹ ਇੰਜਰਡ ਹੋਇਆ, ਸੱਟਾਂ ਲੱਗੀਆਂ, ਗੰਭੀਰ ਸੱਟਾਂ ਵੀ ਲੱਗੀਆਂ। ਦੇਖੋ ਪੂਰੀ ਦਾ ਪੂਰਾ ਸ਼ੀਸ਼ਾ ਬਾਹਰ ਆ ਗਿਆ। ਇਹ ਗਨੀਮਤ ਰਹੀ ਕਿ ਸ਼ੀਸ਼ਾ ਅੰਦਰ ਨਹੀਂ ਡਿੱਗ ਗਿਆ। ਜੇ ਸ਼ੀਸ਼ਾ ਅੰਦਰ ਡਿੱਗ ਜਾਂਦਾ ਤਾਂ ਜ਼ਿਆਦਾ ਸੱਟ ਚੋਟ ਲੱਗਣੀ ਸੀ। ਇਹ ਸ਼ੀਸ਼ਾ ਬਾਹਰ ਡਿੱਗ ਗਿਆ ਔਰ ਕੱਚ ਕੱਚ ਜ਼ਿਆਦਾ ਜਿਹੜਾ ਸੜਕ ਤੇ ਨਜ਼ਰ ਆ ਰਿਹਾ। ਔਰ ਤੁਸੀਂ ਉਹ ਦੇਖੋ ਕੱਚ ਅੱਗੇ ਵੀ ਕੱਚ ਹੈ ਔਰ ਬ੍ਰੇਕ ਦਾ ਨਿਸ਼ਾਨ ਵੀ ਤੁਹਾਨੂੰ ਨਜ਼ਰ ਆ ਰਿਹਾ ਹੋਣਾ। ਇਹ ਜੋ ਜਿਵੇਂ ਦੱਸਿਆ ਗਿਆ ਸਾਨੂੰ ਕਿ ਆਹ ਤੁਸੀਂ ਪਿਛਲੇ ਬੰਨੇ ਹੋ ਦੇਖੋ ਕਿ ਬੱਸਾਂ ਆ ਰਹੀਆਂ ਸਨ ਬੰਗਾ ਵਾਲੀ ਸਾਈਡ ਤੋਂ ਔਰ ਡਰਾਈਵਰ ਦਾ ਧਿਆਨ ਇਸ ਰੂਟ ਤੇ ਪੈਂਦਾ, ਗੜਸ਼ੰਕਰ ਨੂੰ ਡਾਇਵਰਜਨ ਲੈਣਾ ਹੈ ਔਰ ਗੜਸ਼ੰਕਰ ਵਾਲੀ ਸਾਈਡ ਮੁੜਨਾ ਹੈ, ਮੋੜ ਕੱਟਣਾ ਹੈ, ਤਾਂ ਉੱਥੇ ਇੱਕ ਬ੍ਰੇਕ ਲੱਗ ਜਾਂਦੀ ਹੈ ਜਿੱਥੇ ਕੱਚ ਖਿਲ ਰਿਹਾ ਤੇ ਪਿਛਲੀ ਬੱਸ ਵਾਲਾ ਬਿਲਕੁਲ ਉਹਦੇ ਨਜ਼ਦੀਕ ਹੁੰਦਾ ਹੈ, ਉਹਦੇ ਕੋਲ ਬ੍ਰੇਕ ਨਹੀਂ ਲੱਗਦੀ, ਗੱਡੀ ਦੀ ਸਕਿੱਟ ਵੀ ਲੱਗਦੀ ਹੈ। ਤੁਸੀਂ ਟਾਇਰਾਂ ਦੇ ਨਿਸ਼ਾਨ ਦੇਖ ਪਾ ਰਹੇ ਹੋ ਔਰ ਗੱਡੀਆਂ ਆਪਸ 'ਚ ਟਕਰਾ ਜਾਂਦੀਆਂ ਔਰ ਇੰਨੀ ਜ਼ਬਰਦਸਤ ਟੱਕਰ ਹੁੰਦੀ ਹੈ ਕਿ ਬੱਸਾਂ ਪਲਟ ਜਾਂਦੀਆਂ ਨੇ, ਦੋਨੋਂ ਸਕੂਲ ਦੀਆਂ ਬੱਸਾਂ ਪਲਟ ਜਾਂਦੀਆਂ ਨੇ। ਦੋਨਾਂ ਬੱਸਾਂ ਵਿੱਚ ਅਧਿਆਪਕ ਸਹਿਬਾਨ ਬੈਠੇ ਸੀਗੇ, ਇਹ ਦੱਸਿਆ ਜਾ ਰਿਹਾ। ਕ੍ਰੇਨ ਦੀ ਮਦਦ ਨਾਲ ਦੋਨਾਂ ਬੱਸਾਂ ਨੂੰ ਜਿਹੜਾ ਸਿੱਧਾ ਕਰ ਦਿੱਤਾ ਜਾਂਦਾ। ਪਹਿਲੀ ਬੱਸ ਜਿਹੜੀ ਆ ਉਹ ਚੱਲਣ ਦੀ ਕੰਡੀਸ਼ਨ ਵਿੱਚ ਸੀਗੀ ਤਾਂ ਉਹਨੂੰ ਇੱਕ ਡਰਾਈਵਰ ਲੈ ਗਿਆ, ਦੂਜੀ ਬੱਸ ਇਹਨੂੰ ਟੋਅ ਕਰਕੇ ਲਿਜਾਇਆ ਜਾ ਰਿਹਾ। ਪੁਲਿਸ ਪ੍ਰਸ਼ਾਸਨ ਵੱਲੋਂ ਸਹੂਲਤ ਦਿੱਤੀ ਗਈ ਹੈ, ਮਦਦ ਕੀਤੀ ਗਈ ਹੈ। ਮੌਕੇ ਤੇ ਪੁਲਿਸ ਪ੍ਰਸ਼ਾਸਨ ਦੀ ਟੀਮ ਪਹੁੰਚਦੀ ਹੈ, ਨੈਸ਼ਨਲ ਹਾਈਵੇ ਦੀ ਟੀਮ ਵੀ ਮੌਕੇ ਤੇ ਪਹੁੰਚੀ ਹੈ ਔਰ ਆਪਣੇ ਵੱਲੋਂ ਜਿਹੜੀ ਹੈਲਪ ਹੈ ਉਹ ਦਿੱਤੀ ਜਾ ਰਹੀ ਹੈ। ਜਿਹੜੇ ਪੀੜਤ ਨੇ, ਜਿਨ੍ਹਾਂ ਦੇ ਸੱਟ ਲੱਗੀ ਹੈ, ਉਹਨਾਂ ਨੂੰ ਸਿਵਲ ਹਸਪੀਟਲ ਤੇ ਨਿੱਜੀ ਹਸਪੀਟਲ ਵਿਖੇ ਪਹੁੰਚਾਇਆ ਗਿਆ। ਐਸਐਸਐਫ ਦੀ ਟੀਮ ਇੱਥੇ ਮੌਕੇ ਤੇ ਪਹੁੰਚ ਗਈ ਸੀ, ਤੁਰੰਤ ਪਹੁੰਚ ਗਈ ਸੀ ਔਰ ਸਰ ਜਨਕ ਰਾਜ ਜੀ ਸਾਡੇ ਨਾਲ ਨੇ, ਐਸਐਸਐਫ ਟੀਮ ਦੇ ਇੰਚਾਰਜ ਨੇ ਜਨਕ ਰਾਜ ਸਰ ਮੌਕੇ ਤੇ ਪਹੁੰਚ ਗਏ ਸੀਗੇ।
ਤੁਰੰਤ ਪਹੁੰਚ
ਸਰ, ਮੌਕੇ ਦੀ ਸਥਿਤੀ ਕਿਹੋ ਜਿਹੀ ਸੀ?
ਮੌਕੇ ਤੇ ਸੀ ਸਰ, ਉਹ ਚੀਹਾ ਵੱਟ ਪੈ ਗਿਆ ਇੱਕ ਤਾਂ ਫਿਰ ਉਹ ਹਾਂ, ਸੱਟਾਂ ਵੱਜੀਆਂ ਉਹਨਾਂ ਦੇ ਕਾਫੀ।
ਠੀਕ ਚਾਣਾ ਪੈ ਗਿਆ ਜੀ।
ਸਾਰੇ ਜਿੰਨੇ ਵੀ ਪੇਸ਼ੈਂਟ ਸਭ ਆਪਾਂ ਹਸਪੀਟਲ ਪਹੁੰਚਾ ਦਿੱਤੇ।
ਜੀ।
ਉਹ ਤੋਂ ਬਾਅਦ ਗੱਡੀ ਟੋਕ ਕਰਕੇ ਆਪਣਾ ਫੋਕਲ ਪੁਆਇੰਟ ਲਵਾਤੀ।
ਅੱਛਾ ਸਰ, ਇਹ ਹਾਦਸਾ ਹੋਇਆ ਕਿਵੇਂ ਜੀ?
ਉਹ ਸਰ ਇੱਕ ਗੱਡੀ ਦੇ ਵਿੱਚ ਦੂਜੀ ਗੱਡੀ ਪਿੱਛੋਂ ਲਿਆ ਕੇ ਠੋਕ ਗਈ ਉਹਨਾਂ ਹੂੰ ਹਾਂ, ਬਸ ਇੰਨਾ ਫਰਕ ਪੈ ਗਿਆ ਇਹਨਾਂ ਦਾ, ਥੱਲੇ ਉਤਾਰਨੀ ਸੀਗੀ ਬਸ, ਉੱਥੇ ਜਾ ਕੇ ਜ਼ਿਆਦਾ ਫਿਰ ਜਿੱਦਾਂ ਰਸਤਾ ਵੀ ਥੱਲੇ ਉਤਰਨੀ ਸੀਗੀ, ਉਹਦੇ ਉਹਨੇ ਬ੍ਰੇਕ ਮਾਰੀ, ਪਿੱਛੇ ਵਾਲੇ ਨੇ ਵਿੱਚ ਮਾਰ।
ਹੂੰ ਮਤਲਬ ਇਸ ਪਾਸੇ ਨੂੰ ਮੁੜਨਾ ਸੀਗਾ ਡਰਾਈਵਰ ਨੂੰ। ਅੱਛਾ, ਮੋਹਰ ਜਾ ਕੇ ਧਿਆਨ ਆਇਆ। ਹੂੰ ਇੱਕੋ ਸਕੂਲ ਦੀਆਂ ਦੋਵੇਂ ਬੱਸਾਂ?
ਇੱਕੋ ਸਕੂਲ ਦੀਆਂ ਦੋਵੇਂ ਬੱਸਾਂ।
ਇਹ ਸ਼੍ਰੀ ਅਨੰਦਪੁਰ ਸਾਹਿਬ ਜਾ ਰਹੇ ਸੀਗੇ?
ਹਾਂ, ਅਨੰਦਪੁਰ ਸਾਹਿਬ ਆਏ ਤਰਨ ਤਾਰਨ ਤੋਂ ਹੈ।
ਠੀਕ ਹੈ ਜੀ,
ਅੰਸਰ ਤਲ ਅੰਸਰ ਤੁਸ਼ਾਰ ਪਿੰਡ ਹੈ ਇਹਨਾਂ ਦਾ ਤਰਨ ਤਾਰਨ 'ਚ, ਉੱਥੋਂ ਆਏ।
ਠੀਕ ਹੈ ਜੀ।
ਸ਼੍ਰੀ ਗੁਰੂ ਹਰਿਕ੍ਰਿਸ਼ਨ ਪਬਲਿਕ ਹਾਈ ਸਕੂਲ ਹੈ, ਉਹਨਾਂ ਦੇ ਟੀਚਰ ਸਾਹਿਬਾਨ ਹੈ ਸਾਰੇ, ਸਾਰੇ ਟੀਚਰ ਸਾਹਿਬਾਨ।
ਸਾਰੇ ਟੀਚਰ ਸਾਹਿਬਾਨ ਸੀ। ਕੁਝ ਬੱਚਿਆਂ ਦੀਆਂ ਚੱਪਲਾਂ ਵੀ ਬੱਸ 'ਚ ਨਜ਼ਰ ਆਈਆਂ।
ਨਹੀਂ, ਉਹਨਾਂ ਦੀਆਂ ਹੀ ਆ, ਡਰਾਈਵਰ ਦੀਆਂ ਜਿਵੇਂ, ਜਾਂ ਕੋਈ ਬੱਚਾ ਹੋਊਗਾ ਕਿਸੇ ਦੇ ਨਾਲ, ਵੈਸੇ ਉਹਦਾ ਬੱਚਾ ਕੋਈ ਨਹੀਂ ਸੀਗਾ ਵਿੱਚ।
ਅੱਛਾ, ਡਰਾਈਵਰ ਦੀਆਂ। ਕਿੰਨੀਆਂ ਕੁ ਸਵਾਰੀਆਂ ਦੋਨਾਂ ਬੱਸਾਂ 'ਚ ਸੀਗੀਆਂ?
ਸਵਾਰੀਆਂ ਪੰਤਾਲੀ ਪੰਤਾਲੀ ਸਵਾਰੀਆਂ ਸੀ ਦੋਨਾਂ ਬੱਸਾਂ।
ਦੋਨਾਂ ਬੱਸਾਂ 'ਚ।
ਹਾਂ,
ਤੇ ਸੱਟਾਂ ਕਿੰਨ ਕਿਹੋ ਮਤਲਬ ਜ਼ਿਆਦਾ ਗੰਭੀਰ ਵੱਜੀਆਂ ਕਿ
ਨਾਰਮਲ ਹੀ ਹੈ ਸੱਟ, ਜ਼ਿਆਦਾ ਨਾਰਮਲ ਆ।
ਝਰੀਟਾਂ ਵਗੈਰਾ?
ਹਾਂ, ਝਰੀਟਾਂ ਵਗੈਰਾ ਜਿੱਦਾਂ ਮਾੜਾ ਮੋਟਾ ਇੱਕ ਦੋ ਖੂਨ ਵੀ ਨਿਕਲਿਆ ਇੱਕ ਦੋ ਚ।
ਗੰਭੀਰ ਸੱਟ ਕਿਸੇ ਦੇ?
ਨਹੀਂ, ਜ਼ਿਆਦਾ ਟੈ ਉਹ ਨਹੀਂ ਹੈਗੇ।
ਤੇ ਡਰਾਈਵਰ ਦੋਨਾਂ ਬੱਸਾਂ ਦੇ,
ਡਰਾਈਵਰ ਦੇ ਵੀ ਸੱਟਾਂ ਵੱਜੀਆਂ ਜੀ।
ਉਹ ਉਹਨਾਂ ਤੇ ਗੰਭੀਰ ਸੱਟਾਂ?
ਨਹੀਂ, ਜ਼ਿਆਦਾ ਨਹੀਂ ਹੈ ਵੈਸੇ, ਠੀਕ ਹੈ ਡਰਾਈਵਰ ਤਾਂ।
ਠੀਕ ਹੈ ਜੀ।
ਡਰਾਈਵਰ ਥੱਲੇ ਡਿੱਗ ਕੇ ਨਾ ਫੇਰ ਵੀ ਉਹਨੇ ਸਟੀਅਰਿੰਗ ਸਾਂਭ ਲਿਆ ਬੱਸ ਦਾ, ਨਹੀਂ ਬੱਸ ਥੱਲੇ ਡਿੱਗਣੀ ਸੀ ਪੁਲ ਤੋਂ।
ਅੱਛਾ, ਉਹ ਅੱਛਾ, ਮਤਲਬ ਸਥਿਤੀ ਹੋਰ ਤਣਾਅਪੂਰਵਕ ਹੋ ਸਕਦੀ ਸੀ।
ਹਾਂ, ਡਰਾਈਵਰ ਨੇ ਨਾ, ਹਾਂ, ਡਰਾਈਵਰ ਨੇ ਬਹੁਤ ਮਤਲਬ ਬਹਾਦਰੀ ਦਿਖਾਈ, ਥੱਲੇ ਡਿੱਗੇ ਤੇ ਵੀ ਉਹ ਹੋ ਗਿਆ।
ਹੂੰ ਹੂੰ ਜੀ।
ਸਰ ਬਚਾ ਹੈਗਾ ਵੈਸੇ।
ਸਰ, ਉਹ ਗੱਲ ਸਮਝਾਓ ਕਿ ਬੱਸ ਪਲਟ ਵੀ ਸਕਦੀ, ਮਤਲਬ ਥੱਲੇ ਡਿੱਗ ਸਕਦੀ ਸੀ?
ਪਲਟੀ ਸੀਗੀ ਜੀ ਬੱਸ, ਪਲਟ ਗਈ ਸੀ, ਹੁਣ ਸਿੱਧੀ ਕਰਾਈ ਹੈ।
ਅੱਛਾ, ਬੱਸ ਪਲਟ ਗਈ ਸੀ। ਦੋਨੋਂ ਪਲਟ ਗਈਆਂ ਸੀ? ਇੱਕ ਇੱਕ ਪਲਟ ਗਈ।
ਇੱਕ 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 ਮਗਰ ਵਾਲੀ ਜਿਹੜੀ ਵਿੱਚ ਵੱਜੀ ਨਾ, ਉਹ ਬੱਸ ਪਲਟ ਗਈ ਸੀਗੀ, ਉਹ ਸਿੱਧੀ ਕਰਾਤੀ, ਉਹਨੂੰ ਟੋ ਕਰਕੇ ਉੱਥੇ ਥਾਣੇ ਲੈ ਕੇ ਜਾ ਰਹੇ।
ਹੂੰ ਪਰ ਤੁਸੀਂ ਕਹਿੰਦੇ ਹੋ ਕਿ ਇੱਥੋਂ ਥੱਲੇ ਵੀ ਡਿੱਗ ਸਕਦੀ ਸੀ।
ਉਹ ਸਾਰਾ ਜਿੱਦਾਂ ਗੱਡੀ ਵਿੱਚ ਵੱਜੀ ਨਾ, ਡਰਾਈਵਰ ਥੱਲੇ ਡਿੱਗ ਗਿਆ, ਉਹ ਡਰਾਈਵਰ ਨੇ ਬਹਾਦਰੀ ਨਾਲ ਉੱਠ ਕੇ ਫੇਰ ਸਟੀਅਰਿੰਗ ਕੱਟਿਆ ਤਾਂ ਬੱਸ ਸਿੱਧੀ ਕੀਤੀ, ਨਹੀਂ ਬੱਸ ਪੁਲ ਤੋਂ ਥੱਲੇ ਡਿੱਗਣੀ ਸੀ, ਹੇਠਾਂ ਡਿੱਗਣੀ ਸੀ।
ਹਾਂ, ਅੱਛਾ, ਪੁਲ ਤੋਂ ਹੇਠਾਂ ਡਿੱਗ ਜਾਣੀ ਸੀ। ਅੱਛਾ, ਦੋਨਾਂ ਬੱਸਾਂ ਵਿੱਚ ਜਿਹੜੇ ਅਧਿਆਪਕ ਸੀ ਉਹ ਲੇਡੀਜ਼ ਸਨ ਕਿ ਜੈਂਟਸ ਵੀ ਸੀਗੇ?
ਅਧਿਆਪਕ ਲੇਡੀ ਸੀਗੇ, ਲੇਡੀਜ਼, ਜੈਂਟਸ ਦੋ ਹੀ ਡਰਾਈਵਰ ਆ, ਦੋ ਬੰਦੇ ਹੋ ਰਿਹਾ ਵਿੱਚ ਬਸ ਬਸ।
ਦੋ ਜਿਹੜੇ ਕੰਡਕਟਰ ਹੋਣੇ ਆ, ਬਾਕੀ ਲੇਡੀਜ਼ ਸਾਰੀਆਂ।
ਹਾਂ ਬਸ, ਬਾਕੀ ਸਾਰੇ ਲੇਡੀ ਆ।
ਉਹਨਾਂ ਦੇ ਪਰਿਵਾਰ ਨੂੰ ਇਨਫੋਰਮ ਕਰ ਦਿੱਤਾ ਜੀ?
ਹਾਂਜੀ ਹਾਂਜੀ, ਕਰਤਾ ਕਰਤਾ।
ਤੇ ਹੁਣ ਸਿਵਲ ਹਸਪੀਟਲ ਲੈ ਕੇ ਗਏ ਨੇ ਕਿ?
ਹਾਂਜੀ ਹਾਂਜੀ ਸਰ।
ਚਲੋ ਸਰ ਬਿਜ਼ੀ ਨੇ ਔਰ ਨਾਲ ਦੀ ਨਾਲ ਤਾਲਮੇਲ ਵੀ ਕਰਨਾ ਪੈਂਦਾ, ਆਪਣੇ ਸੀਨੀਅਰਸ ਨੂੰ ਵੀ ਇਨਫੋਰਮ ਕਰ ਰਹੇ ਆ ਔਰ ਨਾਲ ਦੀ ਨਾਲ ਬੱਸ ਨੂੰ ਫੋਕਲ ਪੁਆਇੰਟ ਵਿਖੇ ਪਹੁੰਚਾਉਣਾ ਆ, ਉਹ ਵੀ ਡਿਊਟੀ ਨਿਭਾ ਰਹੇ ਆ। ਜਿਹੜੇ ਪੀੜਤ ਨੇ ਉਹਨਾਂ ਦਾ ਵੀ ਤਾਲਮੇਲ ਬਣਾਇਆ ਜਾ ਰਿਹਾ ਔਰ ਦੱਸਿਆ ਜਾ ਰਿਹਾ ਸਰ ਵੱਲੋਂ ਜਿਹੜੀ ਇਨਫੋਰਮੇਸ਼ਨ ਸਾਡੇ ਤੱਕ ਪਹੁੰਚਾਈ ਗਈ ਹੈ ਕਿ ਕਿਸੇ ਦੇ ਵੀ ਕੋਈ ਗੰਭੀਰ ਸੱਟ ਨਹੀਂ ਹੈ, ਝਰੀਟਾਂ ਹੈਗੀਆਂ, ਦੱਸਦੇ ਕਿ ਉਂਗਲਾਂ ਤੇ ਵੀ ਸੱਟ ਹੈ, ਕੱਚ ਜਿਹੜਾ ਹੋ ਸਕਦਾ ਕਿ ਉਂਗਲ ਤੇ ਲੱਗ ਗਿਆ ਹੋਵੇ। ਔਰ ਜਿਹੜੇ ਪੀੜਤ ਨੇ, ਜਿਹੜੀਆਂ ਬੱਸ ਵਿੱਚ ਸਵਾਰੀਆਂ ਬੈਠੀਆਂ ਸਨ, ਉਹਨਾਂ ਨੂੰ ਸਿਵਲ ਹਸਪੀਟਲ ਤੇ ਨਿੱਜੀ ਹਸਪੀਟਲ ਵਿਖੇ ਪਹੁੰਚਾਇਆ ਗਿਆ। ਸਥਿਤੀ ਕੰਟਰੋਲ ਵਿੱਚ ਹੈ। ਪਹਿਲਾਂ ਮੌਕੇ ਤੇ ਤਣਾਅਪੂਰਵਕ ਸਥਿਤੀ ਬਣ ਜਾਂਦੀ ਹੈ, ਚੀਕ ਚਿਹਾੜਾ ਪੈ ਜਾਂਦਾ। ਦੋਨਾਂ ਬੱਸਾਂ ਵਿੱਚ ਸਰ ਵੱਲੋਂ ਦੱਸਿਆ ਗਿਆ ਕਿ ਪੰਤਾਲੀ ਦੇ ਆਸ-ਪਾਸ ਜਿਹੜੀਆਂ ਮਹਿਲਾ ਮਹਿਲਾਵਾਂ ਬੈਠੀਆਂ ਸਨ, ਮਹਿਲਾ ਅਧਿਆਪਕ ਬੈਠੀਆਂ ਸਨ ਔਰ ਬੱਸ ਜਿਹੜੀ ਔਰ ਜਿੱਥੇ ਗੱਡੀ ਖੜੀ ਹੈ ਉਹਦੇ ਨਜ਼ਦੀਕ ਬੱਸ ਜਿਹੜੀ ਪਲਟ ਜਾਂਦੀ ਹੈ ਔਰ ਡਰਾਈਵਰ ਦੀ ਬਹਾਦਰੀ ਰਹਿੰਦੀ ਹੈ ਪਿਛਲੀ ਬੱਸ ਵਾਲੇ ਦੀ ਕਿ ਗੱਡੀ ਦਾ accident ਹੋਣ ਤੋਂ ਬਾਅਦ ਜਦੋਂ ਗੱਡੀ ਦਾ ਸੰਤੁਲਨ ਵਿਗੜਦਾ, ਗੱਡੀ ਨਹੀਂ ਤਾਂ ਉਹ ਥੋੜ੍ਹਾ ਅੱਗੇ ਜਾ ਕੇ ਜਿੱਥੋਂ ਪੁਲ ਸ਼ੁਰੂ ਹੁੰਦਾ ਉੱਥੋਂ ਹੇਠਾਂ ਡਿੱਗਣੀ ਸੀਗੀ। ਡਰਾਈਵਰ ਨੇ ਸਟੀਅਰਿੰਗ ਨੂੰ ਕੰਟਰੋਲ 'ਚ ਲੈ ਲਿਆ, ਗੱਡੀ ਪਲਟ ਗਈ, ਲੇਕਿਨ ਪੁਲ ਤੋਂ ਹੇਠਾਂ ਉਤਰਨ ਤੋਂ, ਪੁਲ ਤੋਂ ਹੇਠਾਂ ਡਿੱਗਣ ਤੋਂ ਡਰਾਈਵਰ ਨੇ ਬੱਸ ਨੂੰ ਬਚਾ ਲਿਆ।
ਔਰ ਹੁਣ ਜਿਹੜੇ ਜਿੰਨੇ ਵੀ ਸਵਾਰੀਆਂ ਬੱਸ ਵਿੱਚ ਸਵਾਰ ਸਨ, ਯਾਤਰੀ ਸਵਾਰ ਸਨ, ਮਹਿਲਾ ਅਧਿਆਪਕ ਸਵਾਰ ਸਨ, ਡਰਾਈਵਰ, ਕੰਡਕਟਰ ਸਮੇਤ ਸਾਰਿਆਂ ਨੂੰ ਹਸਪਤਾਲ ਵਿਖੇ ਪਹੁੰਚਾ ਦਿੱਤਾ ਗਿਆ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ। ਤਾਂ ਘਟਨਾ ਇਸ ਕਰਕੇ ਜਿਹੜੀ ਆ, ਜਿਹੜਾ ਹਾਦਸਾ ਇਸ ਕਰਕੇ ਹੋ ਜਾਂਦਾ ਕਿਉਂਕਿ ਇੱਧਰ ਮੋੜ ਮੁੜਨਾ ਸੀ ਔਰ ਡਰਾਈਵਰ ਨੂੰ ਪਹਿਲਾਂ ਪਤਾ ਨਹੀਂ ਲੱਗਦਾ, ਭੁਲੇਖਾ ਪੈ ਜਾਂਦਾ, ਯਕਦਮ ਮੋਹਰਲੀ ਬੱਸ ਵਾਲਾ ਬ੍ਰੇਕ ਮਾਰਦਾ ਤਾਂ ਪਿਛਲੇ ਵਾਲੇ ਤੋਂ ਬ੍ਰੇਕ ਨਹੀਂ ਵੱਜਦੀ, ਗੱਡੀ ਕੰਟਰੋਲ 'ਚ ਨਹੀਂ ਰਹਿੰਦੀ, ਗੱਡੀ ਜਾ ਕੇ ਟਕਰਾ ਜਾਂਦੀ ਔਰ ਇਹ ਹਾਦਸਾ ਹੋ ਜਾਂਦਾ।